ਲੈ ਸੁੰਬਰ ਦੇ ਧੁੱਪ ਚੜ ਗਈ, ਇੰਨਾ ਧੁੱਪ ਦੁਪਹਿਰਾ ਆ ਗਿਆ। ਗੋਹੇ ਕੂੜੇ ਨੂੰ ਜਵਾਕ ਸਾਰੇ ਸਕੂਲ ਵਾ ਇੱਥੇ ਵਗ ਗਿਆ ਤੇ ਨਾਨਕੀ ਲੈ ਕੇ ਵਗ ਗਈਆਂ, ਡੋਡੀ ਪੇਕਿਆਂ ਨੂੰ ਪੈ ਗਏ। ਹੁਣ ਮੈਨੂੰ ਤਾਂ ਕਰਨੇ ਹੀ ਪੈਣਗੇ। ਚੱਲ ਚੰਗਾ, ਹੁਣ ਮੈਂ ਕੱਲੀ ਜਾਣੀ ਹੈਗੀ, ਮੈਂ ਕਿਹੜਾ ਕੋਈ ਬਾਹਲੇ ਰੋਟੀ ਟੁੱਕ ਕਰਨਾ, ਕੱਲੀ ਜਾਣੀ ਦੀਆਂ ਦੋ ਰੋਟੀਆਂ ਪਕਾ ਲੂੰਗੀ। ਆ ਸੁੰਬਰ ਨਾਲ ਸੁੰਬਰ ਦਿਆਂ ਔਖੀ ਸੌਖੀ।
ਬਸ ਹੁਣ।
ਲੈ ਬੂਹਾ ਮਰ ਜਾ, ਆਉਂਦੀ ਆ ਮੁੰਡੇ ਨੂੰ ਚੱਕੀ ਨਾਲ। ਮੈਂ ਤਾਂ ਆਣੀ ਵੀ ਦੋ ਰੋਟੀਆਂ ਪਕਾ ਕੇ ਖਾ ਲੂੰਗੀ, ਹੁਣ ਹੋਰ ਸਿਆਪਾ ਹੋ ਗਿਆ ਖੜਾ।
ਚੱਲ ਵੇ ਪੁੱਤ, ਤੇ ਨਾਨੀ ਘਰੇ ਫਿਰਦੀ ਆ ਵਾਵਾ। ਆਪਾਂ ਨੂੰ ਤਾਂ ਐਂ ਸੀਗਾ, ਮੈਂ ਕਿਹਾ ਘਰੇ ਟੱਕਰ ਜੇ ਤਾਂ ਵੀ ਚੰਗਾ। ਆ ਜਾ ਪੁੱਤ, ਗਰਮੀ ਵਾਲੀ ਹੋਈ ਪਈ ਆ, ਚੱਲ ਕੇ ਧੀ ਜਾਣੀ। ਹੋਰ ਮੈਂ ਆਖਿਆ ਮਿਲਿਆ ਅੱਗੇ ਲਾਇਆ ਮੈਂ ਦੋ ਦਿਨ ਤਾਂ ਹੀ ਆਖਿਆ ਚੰਗਾ ਹੋ ਗਿਆ ਘਰੇ ਟੱਕਰ ਗਿਆ, ਇੰਨਾ ਸ਼ੁਕਰ ਕਰਕੇ ਤੇ ਕੁੜ ਘਰੇ ਆਏ।
ਨਾਨੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਸਤਿ ਸ੍ਰੀ ਅਕਾਲ ਭੈਣੇ।
ਠੀਕ ਹੈ?
ਹਾਂ ਠੀਕ ਆ, ਤੂੰ ਠੀਕ ਹੈ?
ਹਾਂ, ਠੀਕ ਆ, ਵਧੀਆ।
ਬਹਿ ਜਾ।
ਆ ਜਾ ਪੁੱਤ।
ਧੁੱਪੇ ਧੁੱਪੇ ਬੜਾ ਆਏ ਤੁਸੀਂ ਤਾਂ ਹੈਂ।
ਛੁੱਟੀਆਂ ਸੀਗੀਆਂ, ਮੇਰੇ ਦੋਤਾ ਆਇਆ ਸੀਗਾ ਦੋ ਦਿਨ ਮਿਲਣ, ਤੇ ਮੈਂ ਆਖਿਆ ਆ ਜਾ, ਮੈਂ ਕਿਹਾ ਤੇ ਚੱਲ ਤੇ ਉੱਥੇ ਚੱਲ ਕੇ ਅੱਗੇ, ਮੈਂ ਕਿਹਾ ਮੈਂ ਆਖਿਆ ਦੋ ਦਿਨ ਆਪਦੇ ਪੇਕੀ ਜਾਇਆ, ਨਾਲੇ ਮੇਰੇ ਦੋਤੇ ਨਾਲ ਲੈ ਜੂ।
ਅੱਛਾ, ਨੇੜੇ ਰਹਿ। ਹਾਂ, ਉਹਦੇ ਨੇੜੇ ਹੋ ਜਾ ਪੁੱਤ।
ਹਾਂ ਹਾਂ।
ਤੇ ਫਿਰ ਵੀ ਅਹ, ਹੁਣ ਤੁਸੀਂ ਇੱਥੇ ਆ ਗਏ ਤੇ ਉੱਥੇ ਨਾ ਰੱਖਿਆ ਮੁੰਡਾ, ਇੱਥੇ ਲੈ ਕੇ ਆ ਗਏ ਇਹਨੂੰ।
ਨਹੀਂ, ਮੁੰਡਾ ਤਾਂ ਭੈਣੇ ਫਿਰ ਮੈਂ ਮਿਲਣ ਆਉਣਾ ਸੀਗਾ, ਤੇ ਤਾਂ ਕਰਕੇ ਮੈਂ ਆਖਿਆ ਚੱਲ ਵੀ ਮੈਂ ਆਪਦੇ ਪੇਕੀ ਜਾਂਦੀ ਆ, ਮੈਂ ਕਿਹਾ ਬਹੂਆਂ ਨੂੰ ਆਖਿਆ ਵੀ ਮੈਂ ਆਪਦੇ ਦੋਤੇ ਨਾਲ ਹੀ ਲੈ ਜਾਂਦੀ ਆ।
ਲੈ ਅੱਜ ਮੇਰੇ ਵੀ ਪੋਤੇ ਪੋਤੀਆਂ ਆ ਜਾਣਗੇ, ਇਹ ਤਾਂ ਚੌੜ ਕਰੂਗਾ, ਸਾਰਾ ਕੁਝ ਖਲਿਆਰ ਦੂਗਾ ਉਹਨਾਂ ਦਾ।
ਕੁਛ ਨਹੀਂ ਕਰਦਾ ਚੌੜ, ਇਹ ਕਿੱਥੇ ਕਰਦਾ।
ਹੋਰ ਹੁਣ ਮੈਨੂੰ ਐਵੇਂ ਲੈ ਕੇ ਆ ਗਈ, ਤੂੰ ਕੱਲੀ ਆ ਜਾਂਦੀ।
ਚੱਲ ਕੋਈ ਨਹੀਂ ਕੁੜੇ, ਇਹਦੇ ਨਾਲ ਕਿਹੜਾ ਭਾਰ ਲੱਗਦਾ ਹੈਗਾ ਭੈਣੇ, ਮੈਨੂੰ ਤਾਂ ਅੰਤਾਂ ਦਾ ਪਿਆਰ ਹੈਗਾ।
ਤੈਨੂੰ ਤਾਂ ਅੰਤਾਂ ਦਾ ਪਿਆਰਾ ਹੈਗਾ ਵੀ ਤੂੰ ਆਦੇ ਕੋਲੇ ਰੱਖਦੀ ਦੋਤੇ ਨੂੰ।
ਕੋਲੇ ਫਿਰ ਹੁਣ ਆਇਆ ਮੈਥੋਂ ਬਿਨਾਂ, ਫਿਰ ਇਹ ਮਗਰੋਂ ਚੌੜ ਕਰਦਾ ਜਵਾਕਾਂ ਨਾਲ।
ਚੌੜ ਕਰ ਜਵਾਕਾਂ ਨਾਲ। ਹੁਣ ਮੇਰੇ ਤਾਂ ਮਸਾਂ ਗਏ ਸੀ ਦੋ ਦਿਨ, ਮੈਂ ਕਿਹਾ ਚੱਲ ਮੈਂ ਤਾਂ ਆਰਾਮਦਾਰੀ ਨਾਲ ਕੱਟੂੰਗੀ, ਹੁਣ ਤੂੰ ਇਹਨੂੰ ਲੈ ਕੇ ਆ ਗਈ।
ਤੇ ਕੋਈ ਨਹੀਂ ਕੁੜੇ, ਰਾਮਦਾਰ ਨਾਲ ਏਡੇ ਕੌੜੇ ਕੰਡੇ ਕਿਉਂ ਤੋੜਦੀ ਐ?
ਚੱਲ ਕੋਈ ਨਹੀਂ, ਮੈਂ ਚਾਹ ਕਰਦੀ ਆ, ਫਿਰ ਤੁਸੀਂ ਚਾਹ ਚੂਹ ਪੀ ਕੇ ਤੇ ਵਗ ਜੀ ਫਿਰ ਤੂੰ।
ਚਾਹ ਤੂੰ ਕਿਹੜੀ ਕਰਦੀ, ਤੂੰ ਤਾਂ ਹੁਣ ਸਾਰ ਸਾਨੂੰ ਐ ਬੋਲਣ ਲੱਗ ਗਈ।
ਨਾ ਕੋਈ ਨਹੀਂ, ਮੈਂ ਚਾਹ ਦੀ ਘੁੱਟ ਕਰਕੇ ਪਿਆ ਦੂੰ ਸੋਨੂੰ ਤੇ ਫਿਰ ਫਿਰ ਵਗ ਹੀ ਜਾਈ ਅੱਜ।
ਵਗ ਨਹੀਂ ਭੈਣੇ, ਮੈਂ ਤਾਂ ਲਾ ਕੇ ਜਾਊਂਗੀ ਚਾਰ ਦਿਨ, ਹੁਣ ਤਾਂ ਲਾ ਕੇ ਜਾਵਾਂਗੇ, ਮੇਰੇ ਭਰਾ ਦਾ ਘਰ ਹੈ, ਫੇਰ ਕੀ ਹੋ ਗਿਆ ਜੇ ਆ ਗਈ ਤਾਂ।
ਨਾ ਤੂੰ ਰਹੇਂਗੀ ਅੱਜ?
ਹਾਂ, ਮੈਂ ਤਾਂ ਰਹਾਂਗੇ ਨਾਨੀ ਦੋ ਤਾਂ।
ਨੀ ਭੈਣੇ, ਰਹਿਣ ਨੂੰ ਤਾਂ ਕੀ ਹੈ, ਤੂੰ ਮਿਲ ਗਈ, ਚੱਲ ਚੰਗਾ ਹੋ ਗਿਆ, ਵਧੀਆ ਹੋਇਆ। ਤੇ ਤੂੰ ਵਗ ਜੀ ਅੱਜ, ਮੈਂ ਵੀ ਅੱਜ ਆਪਦੇ ਪੇਕੀ ਜਾਣਾ ਹੈਗਾ।
ਤੂੰ ਭੈਣ ਠਹਿਰ ਕੇ ਵਗ ਜੀ ਪੇਕੀ ਦੋ ਦਿਨ, ਮੈਂ ਤਾਂ ਰਹੂੰਗੀ।
ਲੈ ਮੈਂ ਠਹਿਰ ਕੇ ਕਿਵੇਂ ਵਗ ਜਾ, ਹੁਣ ਮੇਰੇ ਵੀ ਉਹ ਜਵਾਕ ਆਉਣ ਵਾਲੇ ਹੈਗੇ, ਉਹਨਾਂ ਨੂੰ ਛੱਡ ਕੇ ਫਿਰ ਮੈਂ ਵੀ ਮਿਲ ਕੇ ਆਉਣਾ ਦੇ ਪੇਕੀ, ਕਿੱਦੇ ਦੀ ਗਈ ਆਂ।
ਕੋਈ ਨਹੀਂ, ਜਦੋਂ ਬਹੂਆਂ ਆ ਗਈਆਂ ਉਦੋਂ ਮਿਲਣੀ ਤੂੰ ਜਾ ਕੇ, ਹੁਣ ਕੱਲੀ ਘਰ ਕਿਹਦੇ ਸਿਰ ਤੇ ਛੱਡ ਕੇ ਜਾਵੇਂਗੀ?
ਨਾ ਉਹ ਆਉਣਗੇ, ਆਉਣ ਵਾਲੇ ਨੇ ਉਹ ਜਵਾਕ।
ਚੱਲ ਕੋਈ ਨਹੀਂ, ਬਹੂਆਂ ਹੋਣਗੀਆਂ ਫਿਰ ਅਸੀਂ ਤਾਂ ਰਹਿ ਪਾਂਗੇ, ਤੂੰ ਵਗ ਜੀ।
ਇੱਥੇ ਕਿਹਦੇ ਕੋਲ ਰਹੇਂਗੀ ਉਹ? ਫਿਰ ਤੈਨੂੰ ਪਤਾ ਹੈਗਾ ਜਵਾਕ ਲੜ ਪਾਉਂਦੇ ਆ ਆਪ ਚ ਭੈਣੇ।
ਤੇ ਕੋਈ ਲੜਦੇ ਨਹੀਂ, ਨੋਹਾਂ ਹੋਣਗੀਆਂ ਤੇਰੀਆਂ, ਮੇਰੇ ਤਾਂ ਵਾਧੂ ਆਦਰ ਮਾਣ ਕਰਦੀਆਂ ਤੇਰੀਆਂ ਨੋਹਾਂ, ਮੈਂ ਤਾਂ ਉਹਨਾਂ ਕੋਲੇ ਰਹਿ ਪੂੰਗੀ, ਤੂੰ ਵਗ ਜਾ। ਤੂੰ ਤਾਂ ਮੈਨੂੰ ਪਹਿਲੇ ਦਿਨ ਵੀ ਨਹੀਂ ਜਰਦੀ।
ਤੂੰ ਹੁਣ ਇੱਥੇ ਚੰਗਾ ਕਿਹਦੇ ਕੋਲ ਰਹੇਂਗੀ? ਐ ਕਰੀ ਫਿਰ ਸਾਰਾ ਕੰਮ ਧੰਦਾ ਕਰ ਲਈ, ਮੈਂ ਸਾਨੂੰ ਨੀਰਾ ਚਾਰਾ ਪਾ ਲਈ, ਮੈਂ ਉਹਦੇ ਪੇਕੀ ਜਾਇਆ ਵਾਂ।
ਹੂੰ।
ਕੋਈ ਨਹੀਂ, ਜੇ ਤਾਂ ਬੰਗਾ ਆ ਗਈਆਂ ਤਾਂ ਅਸੀਂ ਰਲ ਕੇ ਕਰ ਲਾਂਗੇ, ਨਹੀਂ ਅਸੀਂ ਪਾ ਦਿਆਂਗੇ। ਮੈਨੂੰ ਦੱਸ ਦੀ ਕਿਵੇਂ ਪਾਉਣਾ, ਅਸੀਂ ਤਾਂ ਨੀਰਾ ਚਾਰਾ ਪਾ ਦਿਆਂਗੇ, ਧਾਰ ਕੱਢ ਲਿਆ ਕਰਾਂਗੇ ਨਾਨੀ ਦੋ ਤਾਂ।
ਹਾਂ, ਤੇ ਫਿਰ ਮੈਂ ਲੈ ਮੈਂ ਚੋਰੀ ਦੇ ਗੋਹਾ ਕੂੜਾ ਸਿੱਧੀ ਸਾਰਾ ਕੰਮ ਕਰ ਲਿਆ ਕਰੀ, ਚੰਗਾ?
ਕੰਮ ਤਾਂ ਮੈਂ ਕਰੂੰਗੀ, ਕੰਮ ਦਾ ਕੀ ਹੈ।
ਚੱਲ ਫਿਰ ਮੈਂ ਤੈਨੂੰ ਚਾਹ ਕਰਕੇ ਲਿਆ ਕੇ ਦਿੰਨੀ ਆ।
ਚੱਲ ਲਿਆ ਕਰ ਲਿਆ। ਬਹਿ ਜਾ ਪੁੱਤ, ਚਾਹ ਕਰਨ ਗਈ ਹੈ, ਜੇ ਆਪਾਂ ਨੂੰ ਘੁੱਟ ਦੇਊਗੀ ਤਾਂ।
ਉਹਨਾਂ ਦੀ ਰੱਖ, ਉਹਨਾਂ ਕੱਟ ਦੇ।
ਚੱਲ ਪੁੱਤ, ਆਪਾਂ ਐਂ ਕਰਦੇ ਆਂ, ਚਾਹ ਕਰਨ ਗਈ ਤੇਰੀ ਨਾਨੀ ਤੇ ਕਰ ਲਿਆਉਂਦੇ ਘੁੱਟ, ਜਿਹੇ ਜੀ ਕਰਕੇ ਲਿਆਊਗੀ ਤੇ ਆਪਾਂ ਪੀ ਕੇ ਨਾ ਘੁੱਟ, ਆਪਾਂ ਕਿਉਂ ਕਿਸੇ ਦੇ ਪਸ਼ੂਆਂ ਨੂੰ ਨੀਰਾ ਪਾ ਕੇ, ਕਿਉਂ ਆਪਾਂ ਗੋਹੇ ਸਿੱਟ ਕੇ, ਤੇ ਆਪਾਂ ਤੇਰੇ ਦੂਜੇ ਮਾਮੇ ਕੇ ਚੱਲਾਂਗੇ, ਚੰਗਾ? ਤੇ ਉੱਥੇ ਆਪਾਂ ਮੌਜ ਨਾਲ ਵਧੀਆ ਰਹਾਂਗੇ। ਉਹ ਆਪਣਾ ਪਤਾ ਕਿੰਨਾ ਆਦਰ ਮਾਣ ਕਰਦੇ ਆ। ਇਹ ਜਦੋਂ ਆਉਣੇ ਉਦੋਂ ਗਲ ਪੈ ਜਾਂਦੀ ਹੈ, ਗਲ ਪੈ ਜਾਂਦੀ ਹੈ। ਇਹ ਪੁੱਤ ਆਪਦੇ ਪੇਕਿਆਂ ਨਾਲ ਵੀ ਲਾ ਕੇ ਨਹੀਂ ਖਾਂਦੀ, ਤਾਂਹੀਓ ਤਾਂ ਆਪਣੇ ਨਾਲ ਲੜਦੀ ਹੈ। ਤੇ ਆਪਾਂ ਹੁਣ ਜਮਾਂ ਨਹੀਂ ਇੱਥੇ ਆਇਆ ਕਰਦੇ, ਉਹਨਾਂ ਦੇ ਆਇਆ ਕਰਾਂਗੇ। ਜਿਹੜਾ ਆਪਣਾ ਮੇਰਾ ਜ਼ਮੀਨ ਦਾ ਹਿੱਸਾ ਪੱਤਾ ਹੋਇਆ ਨਾ, ਤੇ ਮੈਂ ਉਹ ਦੂਜੇ ਘਰ ਵਾਲੇ ਨੂੰ ਦੇ ਕੇ ਜਾਊਂਗੀ।
ਠੀਕ ਹੈ।
ਹਾਂ, ਜਿਹੇ ਜਿਹੀਆਂ ਇਹ ਕਰਦੀ ਹੈ ਕਰੀ ਜਾਵੇ, ਹੁਣ ਓੜਾ ਵੀ ਨਹੀਂ ਦਿੰਦੀ ਇਹਨੂੰ, ਲਾ ਲੈਂਦੇ ਚਾਹ ਇਹ ਵੀ ਜਾ।
ਚਾਹ ਦੀ ਘੁੱਟ ਤਾਂ ਇਹਨਾਂ ਨੂੰ ਕਰਨੀ ਪਊ, ਗਾਲਣੀ। ਹੁਣ ਚਾਹ ਪੀ ਕੇ ਜਾਊਗੀ ਇਹ, ਉਹਨਾਂ ਚਿਰ ਇਹ ਜਾਂਦੀ ਨਹੀਂ। ਮਨ ਤਾਂ ਐਸੀ ਇਹ ਵਗ ਜਾਂਦੀ, ਇਹ ਤਾਂ ਇੱਥੇ ਗੱਦ ਕੱਢ ਕੇ ਬਹਿ ਗਈ, ਨਾਲ ਦੋ ਤਿੰਨ ਚੱਕ ਲਿਆਈ। ਮੇਰਾ ਤਾਂ ਦੁੱਧ ਵੀ ਮੁੱਲ ਦਾ, ਦੁੱਧ ਵੀ ਹੈ ਨਹੀਂਗਾ ਮੇਰੇ ਕੋਲ ਤਾਂ। ਹੁਣ ਅੱਜ ਸਾਡੇ ਜਵਾਕ ਆਉਣਗੇ, ਕਾਹਦੇ ਨਾਲ ਚਾਹ ਦੀ ਘੁੱਟ ਕਰਨਗੇ? ਹੁਣ ਜੇ ਦੁੱਧ ਦੀ ਘੁੱਟ ਹੈ ਇਹਨਾਂ ਨੂੰ ਪਾ ਦੂੰਗੀ ਨੇ, ਮੇਰੇ ਆ ਕੇ ਮੇਰੇ ਬਹੂ ਗਾਲੂ ਪਊਗੀ, ਆਖੂਗੀ ਮੇਰਾ ਦੁੱਧ ਕਿੱਧਰ ਗਿਆ। ਭੈਣੇ ਇਹ ਤਾਂ ਬਾਹਲੀ ਉਹ ਆਏਗੀ, ਆਈ ਆ ਬੜੀ ਲੈ ਦੱਸ ਤੇਰਾ ਕੀ ਖੜਾ ਸੀ ਇੱਥੇ ਆਏ ਬਿਨਾਂ। ਉਹਦੇ ਵਗ ਜਾਂਦੀ ਵੱਡੇ ਕੇ, ਵੱਡੇ ਕੇ ਕਿਤੇ ਨੂੰ ਚਾਹ ਨਹੀਂ ਪਿਆਉਂਦੇ ਸੀਗੇ ਕਿ ਮੇਰਾ ਘਰ ਹੀ ਦੀਂਦਾ ਇਹਨੂੰ। ਇੱਥੇ ਆਊ ਜਦੋਂ ਆਊ ਮਿਲਣ, ਇੱਥੇ ਆ ਜੂਗੀ ਵੀ ਇਹਨਾਂ ਦੇ ਘਰੇ ਜ਼ਿਆਦੇ ਕੁਛ ਹੈ। ਇਹਦਾ ਐਂ ਕਰਦੀ ਹੁੰਦੀ ਹੈ, ਚਾਹ ਦੀ ਘੁੱਟ ਪਿਆ ਕੇ ਇਹਦਾ ਮੱਥਾ ਡੰਮਣਾ ਨਹੀਂ ਹੈਗੀ। ਫਿਰ ਪਰੇ ਤੋਰ ਦੂੰਗੀ ਵੀ ਭਾਈ ਉਹਨਾਂ ਦੇ ਘਰੇ ਵਗ ਜਾ, ਮੈਂ ਤਾਂ ਆਪ ਆਪਦੇ ਪੇਕੀ ਜਾਣਾ ਹੈਗਾ। ਇੱਥੇ ਹੁਣ ਆ ਕੇ ਬਹਿ ਗਈ, ਹੁਣ ਮਸਾਂ ਕੱਢਣੀ ਪਊਗੀ ਇਹ, ਇਹ ਕਿਹੜਾ ਐਂ ਵਗ ਜੂਗੀ। ਨਾਲ ਦੋ ਤਿੰਨ ਵੀ ਦਸ ਕਾਸ ਨੂੰ ਲੈ ਕੇ ਆਈ ਹੈਗੀ, ਦੋ ਤਿੰਨ ਤਾਂ ਆਪਦੇ ਕੋਲੇ ਰੱਖ ਲੈ। ਦੱਸ ਇਹਨੂੰ ਕਾਹ ਚ ਪਾਵਾਂ ਚਾਹ? ਬਹੂ ਆ ਉਦੋਂ ਸਾਰੇ ਕੁੰਡੇ ਜਿੰਦੇ ਲਾ ਗਈ, ਨਾ ਕੋਈ ਭਾਂਡਾ ਹੈ ਬਾਹਰ। ਆਹ ਗਲਾਸ ਚ ਪਾ ਦੇਣੀ ਆ ਮੁੰਡੇ ਨੂੰ। ਚੱਲ ਭੈਣੇ, ਸਾਰੀ ਘੁੱਟ ਪਿਆ ਕੇ ਤੋਰਾਂ ਇਹਨੂੰ।
ਨਾਨੀ, ਨਾਨੀ ਐ ਕਾਹਤੋਂ ਕਰਦੀ ਤੇਰੇ ਨਾਲ? ਇਹ ਐਂ ਲੜਦੀ ਰਹਿੰਦੀ ਤੇਰੇ ਨਾਲ, ਤੂੰ ਮੈਨੂੰ ਊਂ ਹੀ ਲੈ ਆਈ।
ਇਹ ਪੁੱਤੇ ਦਾ ਸੁਭਾਅ ਹੀ ਇਹੋ ਜਿਹਾ, ਜਰਦੀ ਨਹੀਂ ਕਿਸੇ ਨੂੰ। ਇਹ ਨਾ ਬਸ ਐਂ ਆਦੀ ਵੀ ਕੱਲੀ ਰਹਾਂ, ਆਪਦੇ ਪੋਤੇ ਪੋਤੀਆਂ ਨੂੰ ਤੁੰਨੀ ਜਾਂਦੀ ਸਾਰਾ ਕੁਛ, ਨਾਲੇ ਇਹਨੂੰ ਸਿਆਣਦੇ ਨਹੀਂ ਉਹ। ਤੇ ਮੇਰੇ ਨਾਲ ਤਾਂ ਇਹ ਆਈ ਵਾਰੀ ਐਂ ਕਰਦੀ ਹੈ। ਤੇ ਮੈਂ ਇਹ ਤੋਂ ਕੀ ਲੈਣਾ, ਮੇਰੇ ਨਾਲ ਜ਼ਮੀਨ ਹੈਗੀ ਪੁੱਤ, ਆਪਾਂ ਆਪਦੀ ਜ਼ਮੀਨ ਲੈ ਜਾਂਗੇ ਜੇ ਨਾ ਆਪਾਂ ਨੂੰ ਸਿਆਣੂਗੀ ਤਾਂ।
ਲੈ ਪਤਾ ਨੀ ਕੀ ਬੋਲੀ ਜਾਂਦੇ ਆ ਨਾਨੀ ਦੋ ਤਾਂ, ਬੜੜ ਬੜੜ ਕਰੀ ਜਾਂਦੀ ਆ। ਲੈ ਫੜ ਚਾਹ, ਲੈ ਪੀ ਲੈ ਬਿੱਲੂ ਚਾਹ, ਲੈ ਪੀ ਕੇ ਚਾਹ ਹੁਣ ਤੇ ਫਿਰ ਮੈਂ ਵਗ ਜਾਂਦੀ, ਤੂੰ ਰਹੀ ਘਰੇ।
ਅਸੀਂ ਤਾਂ ਭੈਣੇ ਦੇਖਾਂਗੇ ਫਿਰ, ਅਸੀਂ ਕਿਸੇ ਦੇ ਘਰ ਨੂੰ ਕੀ ਕਰੀਏ, ਅਸੀਂ ਤਾਂ ਵਗ ਜਾਂਗੇ। ਮੈਂ ਤਾਂ ਮੇਰੇ ਦੂਜੇ ਭਰਾ ਦੇ ਘਰੇ ਜਾਂਦੀ ਹਾਂ।
ਅੱਛਾ ਚੱਲ ਚੰਗਾ, ਫਿਰ ਚਾਹ ਪੀ ਕੇ ਉੱਧਰ ਵਗ ਜਾ।
ਨਾ ਨਾ, ਉੱਧਰ ਜਾਂਦੀ, ਉੱਧਰ ਸਾਡਾ ਵਾਧੂ ਮਾਣ ਤਾਣ ਹੈ ਭੈਣੇ। ਮੇਰਾ ਭਰਾ ਬਥੇਰਾ, ਮੇਰੀ ਭਰਜਾਈ ਬਥੇਰੀ ਚੰਗੀ ਹੈ।
ਅੱਛਾ ਅੱਛਾ, ਆਹੋ ਚੱਲ ਨਾ ਦੁੱਧ ਬਾਅਦ ਵੀ ਹੈਗਾ ਭੈਣੇ।
ਹਾਂ, ਸਾਰਾ ਕੁਛ ਆ ਉਹਨਾਂ ਦੇ ਘਰੇ ਭੈਣੇ, ਤੇਰੀ ਨੀਤ ਮਾੜੀ ਹੈ।
ਹਾਂ, ਸਾਡੇ ਤਾਂ ਖਾ ਦੁੱਧ ਵੀ ਮੁੱਲ ਦਾ ਹੈਗਾ।
ਦੁੱਧ ਮੁੱਲ ਦਾ ਜੋ ਤੇਰੇ ਘਰੇ ਹੁੰਦਾ ਉਦੋਂ ਕਿਹੜਾ ਤੂੰ ਆਏ ਵੀ ਭੱਜ ਭੱਜ ਕੇ ਅਗਲਿਆਂ ਨੂੰ ਚਾਹ ਪਾਣੀ ਪਿਆਉਣੀ ਹੈ? ਉਦੋਂ ਵੀ ਤੇਰੇ ਤਾਂ ਆਹੀ ਰੰਡੀ ਰੋਣੇ।
ਨਹੀਂ ਨਹੀਂ ਭੈਣੇ, ਤੇਰੇ ਤਾਂ ਕਿੰਨੇ ਹੀ ਕਰੀ ਜਾਵਾਂ ਮੈਂ, ਤੂੰ ਤਾਂ ਮੈਨੂੰ ਇਹੀ ਕੁਛ ਕਹਿਣਾ ਹੈਗਾ।
ਇਹੀ ਕੁਛ ਕਿਉਂ ਕਹਿੰਦੀ ਕੁੜੇ? ਮੇਰੇ ਦੋ ਤਾਂ ਭੋਰਾ ਜਵਾਕ ਨਾਲ ਸੀ, ਦੋ ਤਾਂ ਇੱਥੋਂ ਬਿਸਕੁਟ ਨਹੀਂ ਸਾਰੇ ਜਵਾਕ ਖਾਤਰ।
ਨਹੀਂ ਤਾਂ ਬਿਸਕੁਟ ਜੇ ਹੁਣ ਜਵਾਕ ਹੁੰਦੇ ਤਾਂ ਹੱਟ ਤੋਂ ਲਿਆਉਂਦੇ ਭੱਜ ਕੇ, ਹੁਣ ਘਰੇ ਕਿੱਥੇ ਬਿਸਕੁਟ ਹੁੰਦੇ ਆ?
ਨਹੀਂ ਚੱਲ ਮੈਂ ਤਾਂ ਸਿਆਣੀ ਬਿਆਣੀ ਹੈ, ਜਵਾਕ ਤਾਂ ਜਾ ਕਰਦਾ ਹੀ ਹੈ।
ਉਹ ਮੈਨੂੰ ਕੀ ਦੱਸ ਕੇ ਆਈ ਆਂ, ਤੂੰ ਫੋਨ ਕਰਕੇ ਆਈ ਐ?
ਤੇ ਫੋਨ ਕਰਨ ਨੂੰ ਆਪਦੀਆਂ ਧੀਆਂ ਖਾਤਰ ਤੇ ਹੋਰ ਸਾਰੇ ਖਾਤਰ ਕਿਵੇਂ ਲਿਆਉਣੀ ਹੈ ਤੂੰ?
ਫਿਰ ਉਹ ਤਾਂ ਫੋਨ ਕਰਕੇ ਆਉਂਦੀਆਂ ਵੀ ਅਸੀਂ ਆਉਣੇ ਆਏ ਵਾਂ।
ਐਨੀ ਕੁ ਚੀਜ਼ ਤਾਂ ਭੈਣੇ ਘਰੇ ਹੀ ਹੁੰਦੀ ਹੈ।
ਨਹੀਂ ਭੈਣੇ, ਤੂੰ ਤਾਂ ਜਾਣ ਕੇ ਆਈ ਹੈਗੀ ਨਾ, ਤਾਂ ਤੂੰ ਫੋਨ ਕਰਿਆ ਵੀ ਮੈਂ ਫੋਨ ਕਰਕੇ ਜਾਵਾਂ, ਤਾਂ ਮੈਂ ਕੋਈ ਬਿਸਕੁਟਾਂ ਦੀ ਡੱਬੀ ਮੰਗਾ ਕੇ ਰੱਖਦੀ ਵੀ ਮੇਰਾ ਦੋਹਤਾ ਆਊਗਾ ਨਾਲ।
ਐ ਤਾਂ ਹੁਣ ਆਪਾਂ ਨੂੰ ਪਤਾ ਹੀ ਹੁੰਦਾ ਬਾਹਰ ਦੇ ਘਰਾਂ 'ਚ ਕੋਈ ਨਾ ਕੋਈ ਆਉਂਦਾ ਹੀ ਹੈ, ਚੀਜ਼ ਤਾਂ ਆਪਣੇ ਘਰੇ ਹੁੰਦੀ ਹੈ।
ਲੈ ਬਸ ਦੇ ਘਰਾਂ 'ਚ ਜਵਾਕ ਕਿੱਥੇ ਰਹਿਣ ਦਿੰਦੇ ਆ ਚੀਜ਼ ਇਹੋ ਜਿਹੀ, ਜਵਾਕ ਖਾ ਜਾਂਦੇ ਨਾਲ ਦੀ ਨਾਲ।
ਚੱਲ ਕੋਈ ਨਹੀਂ, ਸਾਡਾ ਉਧਰ ਬਥੇਰਾ ਮਾਣ ਤਾਣ ਹੁੰਦਾ ਬਥੇਰਾ, ਮੇਰੇ ਦੋਤੇ ਨੂੰ ਵਾਧੂ ਚੀਜ਼ਾਂ ਲਿਆ ਕੇ ਦੇਣਗੇ ਉਹ ਤਾਂ।
ਚੱਲ ਕੋਈ ਨਹੀਂ ਭੈਣੇ, ਉੱਧਰ ਵਗ ਜੀ ਫਿਰ, ਚੱਲ ਉੱਧਰ ਜਾ ਕੇ ਖਾ ਲਈ ਬਿਸਕੁਟ।
ਹਾਂ ਚੱਲ ਹੁਣ ਭੈਣੇ ਫਿਰ ਆਏ ਆ ਵਗਤਾ, ਅਸੀਂ ਉਧਰ ਜਾਵਾਂਗੇ, ਜਿਹੜਾ ਕਹੀ ਜਾਨੀ ਆ ਵਗ ਜਾ ਵਗ ਜਾ, ਤੇ ਚਾਰ ਦਿਨ ਨੂੰ ਭੈਣੇ ਝਾਕ ਨਾ ਕਰੀਂ ਕਾਸੇ ਦੀ।
ਲੈ ਚਾਹ ਕੌਣ ਦੱਸ, ਮੈਂ ਵੀ ਤੈਨੂੰ ਆਇਆਗਾ ਵੀ ਕਾਹਦੀ ਚਾਹ ਨਾ ਕਰਾਂ ਮੈਂ?
ਕੋਈ ਫਿਰ ਆ ਚਾਰ ਦਿਨਾਂ ਨੂੰ ਆਖੇਗੀ ਨਾ ਵੀ ਸਾਡੇ ਨਾਲ ਵੀ ਸਾਡਾ ਹੱਕ ਬਣਦਾ ਜਾਂ ਐਂ ਬਣਦਾ, ਸਾਡੇ ਨਾਲ ਕਰਾ ਕੇ ਜਾ, ਉਹ ਝਾਕ ਨਾ ਕਰੀ। ਜੇ ਤੂੰ ਮੇਰੇ ਨਾਲ ਘਰੇ ਆਈ ਨਾ ਕੁੱਤੇ ਖਾਣੀ ਕਰਦੀ ਐ।
ਲੈ ਭੈਣੇ, ਹੁਣ ਉਹਦਾ ਹਿੱਸਾ ਤਾਂ ਹੱਕ ਬਣਦਾ ਕਰਾਵੇਂਗੀ।
ਤੇ ਹੁਣ ਤਾਂ ਭੈਣੇ ਮੇਰੇ ਨਾਲ ਦੋ ਮੇਰੇ ਨਾਲ ਦੋ ਓੜੇ ਹੈਗੇ, ਮੇਰਾ ਉਹ ਕਰਾਦਰ ਅਗਲੇ ਤਾਂ ਕਰਦੇ ਆ, ਤੂੰ ਨਹੀਂ ਜਾਣਦੀ।
ਲੈ ਲੈ ਜਾਣਦੀ ਕਿਉਂ ਨਹੀਂ ਮੈਂ? ਹੁਣ ਦੱਸ ਤੈਨੂੰ ਵੀ ਚਾਹ ਕਰਕੇ ਲਿਆਤੀ, ਹੋਰ ਮੈਂ ਦੱਸ ਤੈਨੂੰ ਕੀ ਦੇਵਾਂ? ਪਹਿਲਾਂ ਫੋਨ ਕਰਦੀ, ਮੈਂ ਬਿਸਕੁਟ ਮੰਗਾ ਲਾਂਦੀ।
ਪਹਿਲਾਂ ਬ- ਬਿਸਕੁਟ ਮੰਗਾਉਂਦੀ, ਪਹਿਲਾਂ ਦੇਖ ਕੇ ਸਾਨੂੰ ਵੁੜ ਵੁੜ ਕਰਨ ਲੱਗ ਗਈ ਤੂੰ। ਤੂੰ ਤਾਂ ਉਹਦੀ ਮੱਥੇ ਵੱਟ ਪਾ ਲਿਆ।
ਨਹੀਂ ਨਹੀਂ ਭੈਣੇ, ਮੈਨੂੰ ਤਾਂ ਤੂੰ ਹੀ ਉਹ ਕਰਦੀ ਆ, ਪਹਿਲੇ ਦਿਨੋਂ ਹੀ ਮਾੜਾ ਸਮਝਦੀ ਆ।
ਹਾਂ, ਸੌ ਕੁਛ ਮੇਰੇ ਦੋਤੇ ਨੂੰ ਬੋਲੀ ਵੀ ਇਹਨੂੰ ਕਿਉਂ ਚੱਕ ਲਈ, ਕਿਉਂ ਚੱਕ ਲਈ। ਤੈਨੂੰ ਪਤਾ ਭੈਣੇ ਮਸਾਂ ਲਿਆਇਆ ਸੀ ਤਾਂ।
ਨਹੀਂ ਭੈਣੇ, ਆਏ ਸੀ ਵੀ ਦੋ ਤਾਂ ਚੱਲ ਆਪਦੇ ਨਾਲ ਉੱਥੇ ਚਾਰ ਦਿਨ ਆਇਆ ਸੀਗਾ ਨਾਨਕੀ, ਉੱਥੇ ਖੇਡ ਲੈਂਦਾ ਤੇਰੇ ਪੋਤੇ ਪੋਤੀਆਂ ਨਾਲ।
ਉੱਥੇ ਉੱਥੇ ਹੁਣ ਫਿਰ ਨਾਨੀ ਤੋਂ ਬਿਨਾਂ ਇਹ ਕਿਹਦੇ ਕੋਲੇ ਰਹੇ? ਨਾਨੀ ਦੇ ਨਾਲ ਹੀ ਆਉਣਾ ਸੀਗਾ।
ਆਹੋ, ਤੈਨੂੰ ਤਾਂ ਆਪਣੀ ਤੇਰੀਆਂ ਨੂੰਹਾਂ ਸਿਆਣਦੀਆਂ। ਚੱਲ ਕੋਈ ਨਹੀਂ, ਮੈਂ ਮੈਂ ਕੰਮ ਹੋਰ ਕੰਮ ਵੀ ਕਰਨੇ ਨੇਗੇ, ਤੇ ਚੱਲ ਤੂੰ ਚਾਹ ਪੀ ਕੇ ਉਧਰ ਜਾਣਾ ਹੋਇਆ ਤਾਂ ਚੱਲ ਮੈਂ ਤੈਨੂੰ ਛੱਡ ਆਉਂਗੀ।
ਸਿਆਣ ਦੀਆਂ ਕਿਉਂ ਨਹੀਂ, ਇਹਨੂੰ ਪਤਾ ਹੀ ਆ ਮੁੰਡੇ ਨੂੰ ਵੀ ਮੈਨੂੰ। ਨਾ ਨਾ, ਅਸੀਂ ਆਪੇ ਵਗ ਜਾਂਗੇ ਛੱਡਣ ਨੂੰ, ਅਸੀਂ ਕੀ ਘਰ ਨਹੀਂ ਜਾਣਦੇ।
ਚੱਲ ਕੋਈ ਨਹੀਂ, ਵਗ ਜੀ ਫਿਰ।
ਹਾਂ ਅਸੀਂ ਤਾਂ।
ਲੈ ਚਾਹ ਦੀ ਘੁੱਟ ਤਾਂ ਇਹਨਾਂ ਨੂੰ ਕਰਨੀ ਪਊ, ਗਾਲਣੀ। ਹੁਣ ਚਾਹ ਪੀ ਕੇ ਜਾਊਗੀ ਇਹ, ਉਹਨਾਂ ਚਿਰ ਇਹ ਜਾਂਦੀ ਨਹੀਂ। ਮਨ ਤਾਂ ਐਸੀ ਇਹ ਵਗ ਜਾਂਦੀ, ਇਹ ਤਾਂ ਇੱਥੇ ਗੱਦ ਕੱਢ ਕੇ ਬਹਿ ਗਈ, ਨਾਲ ਦੋ ਤੇਰੀ ਚੱਕ ਲਿਆਈ। ਮੇਰਾ ਤਾਂ ਦੁੱਧ ਵੀ ਮੁੱਲ ਦਾ, ਦੁੱਧ ਵੀ ਹੈ ਨਹੀਂਗਾ ਮੇਰੇ ਕੋਲ ਤਾਂ। ਹੁਣ ਅੱਜ ਸਾਡੇ ਜਵਾਕ ਆਉਣਗੇ, ਕਾਹਦੇ ਨਾਲ ਚਾਹ ਦੀ ਘੁੱਟ ਕਰਨਗੇ? ਹੁਣ ਜੇ ਦੁੱਧ ਦੀ ਘੁੱਟ ਹੈ ਇਹਨਾਂ ਨੂੰ ਪਾ ਦੂੰਗੀ ਨੇ, ਮੇਰੇ ਆ ਕੇ ਮੇਰੇ ਬਹੂ ਗਾਲੂ ਪਊਗੀ, ਆਖੂਗੀ ਮੇਰਾ ਦੁੱਧ ਕਿੱਧਰ ਗਿਆ। ਭੈਣੇ ਇਹ ਤਾਂ ਬਾਹਲੀ ਉਹ ਆਏਗੀ ਆਈ ਆ ਬੜੀ ਲੈ, ਦੱਸ ਤੇਰਾ ਕੀ ਖੜਾ ਸੀ ਇੱਥੇ ਆਏ ਬਿਨਾਂ। ਉਹਦੇ ਵਗ ਜਾਂਦੀ ਵੱਡੇ ਕੇ, ਵੱਡੇ ਕੇ ਕਿਤੇ ਨੂੰ ਚਾਹ ਨਹੀਂ ਪਿਆਉਂਦੇ ਸੀਗੇ ਕਿ ਮੇਰਾ ਘਰ ਹੀ ਦੀਂਦਾ ਇਹਨੂੰ, ਇੱਥੇ ਆਊ ਜਦੋਂ ਆਊ ਮਿਲਣ ਇੱਥੇ ਆ ਜੂਗੀ ਵੀ ਇਹਨਾਂ ਦੇ ਘਰੇ ਜ਼ਿਆਦੇ ਕੁਛ ਹੈ। ਇਹਦਾ ਆਈ ਕਰਦੀ ਹੁੰਦੀ ਹੈ, ਚਾਹ ਦੀ ਘੁੱਟ ਪਿਆ ਕੇ ਇਹਦਾ ਮੱਥਾ ਡੰਮਣਾ ਨਹੀਂ ਹੈਗੀ।
ਫਿਰ ਪਰੇ ਤੋਰ ਦੂੰਗੀ ਵੀ ਭਾਈ ਉਹਨਾਂ ਦੇ ਘਰੇ ਵਗ ਜਾ, ਮੈਂ ਤਾਂ ਆਪ ਆਪਦੇ ਪੇਕੀ ਜਾਣਾ ਹੈਗਾ। ਇੱਥੇ ਹੁਣ ਆ ਕੇ ਬਹਿ ਗਈ, ਹੁਣ ਮਸਾਂ ਕੱਢਣੀ ਪਊਗੀ ਇਹ। ਇਹ ਕਿਹੜਾ ਵਗ ਜੂਗੀ। ਨਾਲ ਦੋ ਤਿੰਨ ਵੀ ਦਸ ਕਾਸ ਨੂੰ ਲੈ ਕੇ ਆਈ ਹੈਗੀ, ਦੋ ਤਿੰਨ ਤਾਂ ਆਪਦੇ ਕੋਲੇ ਰੱਖ ਲੈ। ਦੱਸ ਇਹਨੂੰ ਕਾਹ ਚ ਪਾਵਾਂ ਚਾਹ? ਬਹੂ ਆ ਉਦੋਂ ਸਾਰੇ ਕੁੰਡੇ ਜਿੰਦੇ ਲਾ ਗਈ, ਨਾ ਕੋਈ ਭਾਂਡਾ ਹੈ ਬਾਹਰ। ਆਹ ਗਲਾਸ ਚ ਪਾ ਦੇਣੀ ਆ ਮੁੰਡੇ ਨੂੰ। ਚੱਲ ਭੈਣੇ, ਸਾਰੀ ਘੁੱਟ ਪਿਆ ਕੇ ਤੋਰਾਂ ਇਹਨੂੰ।
ਨਾਨੀ ਨਾਨੀ ਐ ਕਾਹਤੋਂ ਕਰਦੀ ਤੇਰੇ ਨਾਲ? ਇਹ ਐਂ ਲੜਦੀ ਰਹਿੰਦੀ ਤੇਰੇ ਨਾਲ, ਤੂੰ ਮੈਨੂੰ ਊਂ ਹੀ ਲੈ ਆਈ।
ਇਹ ਪੁੱਤੇ ਦਾ ਸੁਭਾਅ ਹੀ ਇਹੋ ਜਿਹਾ, ਜਰਦੀ ਨਹੀਂ ਕਿਸੇ ਨੂੰ। ਇਹ ਨਾ ਬਸ ਐਂ ਆਦੀ ਵੀ ਕੱਲੀ ਰਹਾਂ, ਆਪਦੇ ਪੋਤੇ ਪੋਤੀਆਂ ਨੂੰ ਤੁੰਨੀ ਜਾਂਦੀ ਸਾਰਾ ਕੁਛ, ਨਾਲ ਇਹਨੂੰ ਸਿਆਣਦੇ ਨਹੀਂ ਉਹ। ਤੇ ਮੇਰੇ ਨਾਲ ਤਾਂ ਇਹ ਆਈ ਵਾਰੀ ਐਂ ਕਰਦੀ ਹੈ। ਤੇ ਮੈਂ ਇਹ ਤੋਂ ਕੀ ਲੈਣਾ, ਮੇਰੇ ਨਾਲ ਜ਼ਮੀਨ ਹੈਗੀ ਪੁੱਤ, ਆਪਾਂ ਆਪਦੀ ਜ਼ਮੀਨ ਲੈ ਜਾਂਗੇ ਜੇ ਨਾ ਆਪਾਂ ਨੂੰ ਸਿਆਣੂਗੀ ਤਾਂ।
ਲੈ ਪਤਾ ਨਹੀਂ ਕੀ ਬੋਲੀ ਜਾਂਦੇ ਆ ਨਾਨੀ ਦੋ ਤਾਂ ਬੜੜ ਬੜੜ ਕਰੀ ਜਾਂਦੀ ਆ। ਲੈ ਫੜ ਚਾਹ, ਲੈ ਪੀ ਲੈ ਬਿੱਲੂ ਚਾਹ, ਲੈ ਪੀ ਕੇ ਚਾਹ ਹੁਣ ਤੇ ਫਿਰ ਮੈਂ ਵਗ ਜਾਂਦੀ, ਤੂੰ ਰਹੀ ਘਰੇ।
ਅਸੀਂ ਤਾਂ ਭੈਣੇ ਦੇਖਾਂਗੇ ਫਿਰ, ਅਸੀਂ ਕਿਸੇ ਦੇ ਘਰ ਨੂੰ ਕੀ ਕਰੀਏ, ਅਸੀਂ ਤਾਂ ਵਗ ਜਾਂਗੇ। ਮੈਂ ਤਾਂ ਮੇਰੇ ਦੂਜੇ ਭਰਾ ਦੇ ਘਰੇ ਜਾਂਦੀ ਹਾਂ।
ਅੱਛਾ ਚੱਲ ਚੰਗਾ, ਫਿਰ ਚਾਹ ਪੀ ਕੇ ਉੱਧਰ ਵਗ ਜਾ।
ਨਾ ਨਾ ਉੱਧਰ ਜਾਂਦੀ, ਉੱਧਰ ਸਾਡਾ ਵਾਧੂ ਮਾਣ ਤਾਣ ਹੈ ਭੈਣੇ, ਮੇਰਾ ਭਰਾ ਬਥੇਰਾ, ਮੇਰੀ ਭਰਜਾਈ ਬਥੇਰੀ ਚੰਗੀ ਹੈ।
ਅੱਛਾ ਅੱਛਾ, ਆਹੋ ਚੱਲ ਨਾ ਦੁੱਧ ਬਾਅਦ ਵੀ ਹੈਗਾ ਭੈਣੇ।
ਹਾਂ ਸਾਰਾ ਕੁਛ ਆ ਉਹਨਾਂ ਦੇ ਘਰੇ ਭੈਣੇ, ਤੇਰੀ ਨੀਤ ਮਾੜੀ ਹੈ।
ਹਾਂ ਸਾਡੇ ਤਾਂ ਖਾ ਦੁੱਧ ਵੀ ਮੁੱਲ ਦਾ ਹੈਗਾ।
ਦੁੱਧ ਮੁੱਲ ਦਾ ਜੇ ਤੇਰੇ ਘਰੇ ਹੁੰਦਾ ਉਦੋਂ ਕਿਹੜਾ ਤੂੰ ਆਏ ਵੀ ਭੱਜ ਭੱਜ ਕੇ ਅਗਲਿਆਂ ਨੂੰ ਚਾਹ ਪਾਣੀ ਪਿਆਉਣੀ ਹੈ, ਉਦੋਂ ਵੀ ਤੇਰੇ ਤਾਂ ਆਹੀ ਰੰਡੀ ਰੋਣੇ।
ਨਹੀਂ ਨਹੀਂ ਭੈਣੇ, ਤੇਰੇ ਤਾਂ ਕਿੰਨੇ ਹੀ ਕਰੀ ਜਾਵਾਂ ਮੈਂ, ਤੂੰ ਤਾਂ ਮੈਨੂੰ ਇਹੀ ਕੁਛ ਕਹਿਣਾ ਹੈਗਾ।
ਇਹੀ ਕੁਛ ਕਿਉਂ ਕਹਿੰਦੀ ਕੁੜੇ, ਮੇਰੇ ਦੋ ਤਾਂ ਭੋਰਾ ਜਵਾਕ ਨਾਲ ਸੀ, ਦੋ ਤਾਂ ਇੱਥੋਂ ਬਿਸਕੁਟ ਨਹੀਂ ਸਾਰੇ ਜਵਾਕ ਖਾਤਰ।
ਨਹੀਂ ਤਾਂ ਬਿਸਕੁਟ ਜੇ ਹੁਣ ਜਵਾਕ ਹੁੰਦੇ ਤਾਂ ਹੱਟ ਤੋਂ ਲਿਆਉਂਦੇ ਭੱਜ ਕੇ, ਹੁਣ ਘਰੇ ਕਿੱਥੇ ਬਿਸਕੁਟ ਹੁੰਦੇ ਆ?
ਨਹੀਂ ਚੱਲ ਮੈਂ ਤਾਂ ਸਿਆਣੀ ਬਿਆਣੀ ਐ, ਜਵਾਕ ਤਾਂ ਜਾ ਕਰਦਾ ਹੀ ਐ।
ਉਹ ਮੈਨੂੰ ਕੀ ਦੱਸ ਕੇ ਆਈ ਆਂ, ਤੂੰ ਫੋਨ ਕਰਕੇ ਆਈ ਐ?
ਤੇ ਫੋਨ ਕਰਨ ਨੂੰ ਆਪਦੀਆਂ ਧੀਆਂ ਖਾਤਰ ਤੇ ਹੋਰ ਸਾਰੇ ਖਾਤਰ ਕਿਵੇਂ ਲਿਆਉਣੀ ਐ ਤੂੰ?
ਫਿਰ ਉਹ ਤਾਂ ਫੋਨ ਕਰਕੇ ਆਉਂਦੀਆਂ ਵੀ ਅਸੀਂ ਆਉਣੇ ਆਏ ਵਾਂ।
ਐਨੀ ਕੁ ਚੀਜ਼ ਤਾਂ ਭੈਣੇ ਘਰੇ ਹੀ ਹੁੰਦੀ ਐ।
ਨਹੀਂ ਭੈਣੇ, ਤੂੰ ਤਾਂ ਜਾਣ ਕੇ ਆਈ ਹੈਗੀ ਨਾ, ਤਾਂ ਤੂੰ ਫੋਨ ਕਰਿਆ ਵੀ ਮੈਂ ਫੋਨ ਕਰਕੇ ਜਾਵਾਂ, ਤਾਂ ਮੈਂ ਕੋਈ ਬਿਸਕੁਟਾਂ ਦੀ ਡੱਬੀ ਮੰਗਾ ਕੇ ਰੱਖਦੀ ਵੀ ਮੇਰਾ ਦੋਹਤਾ ਆਊਗਾ ਨਾਲ।
ਐ ਤਾਂ ਹੁਣ ਆਪਾਂ ਨੂੰ ਪਤਾ ਹੀ ਹੁੰਦਾ ਬਾਹਰ ਦੇ ਘਰਾਂ 'ਚ ਕੋਈ ਨਾ ਕੋਈ ਆਉਂਦਾ ਹੀ ਹੈ, ਚੀਜ਼ ਤਾਂ ਆਪਣੇ ਘਰੇ ਹੁੰਦੀ ਐ।
ਲੈ ਬਸ ਦੇ ਘਰਾਂ 'ਚ ਜਵਾਕ ਕਿੱਥੇ ਰਹਿਣ ਦਿੰਦੇ ਆ, ਚੀਜ਼ ਇਹੋ ਜਿਹੀ ਜਵਾਕ ਖਾ ਜਾਂਦੇ ਨਾਲ ਦੀ ਨਾਲ।
ਚੱਲ ਕੋਈ ਨਹੀਂ, ਸਾਡਾ ਉਧਰ ਬਥੇਰਾ ਮਾਣ ਤਾਣ ਹੁੰਦਾ ਬਥੇਰਾ, ਮੇਰੇ ਦੋਹਤੇ ਨੂੰ ਵਾਧੂ ਚੀਜ਼ਾਂ ਲਿਆ ਕੇ ਦੇਣਗੇ ਉਹ ਤਾਂ।
ਚੱਲ ਕੋਈ ਨਹੀਂ ਭੈਣੇ, ਉੱਧਰ ਵਗ ਜੀ ਫਿਰ, ਚੱਲ ਉੱਧਰ ਜਾ ਕੇ ਖਾ ਲਈ ਬਿਸਕੁਟ।
ਹਾਂ ਚੱਲ ਹੁਣ ਭੈਣੇ ਫਿਰ ਆਏ ਆ ਵਗਤਾ, ਅਸੀਂ ਉਧਰ ਜਾਵਾਂਗੇ, ਜਿਹੜਾ ਕਹੀ ਜਾਨੀ ਆ ਵਗ ਜਾ ਵਗ ਜਾ, ਤੇ ਚਾਰ ਦਿਨ ਨੂੰ ਭੈਣੇ ਝਾਕ ਨਾ ਕਰੀਂ ਕਾਸੇ ਦੀ।
ਲੈ ਚਾਹ ਕੌਣ ਦੱਸ, ਮੈਂ ਵੀ ਤੈਨੂੰ ਆਇਆਗਾ ਵੀ ਕਾਹਦੀ ਚਾਹ ਨਾ ਕਰਾਂ ਮੈਂ?
ਕੋਈ ਫਿਰ ਆ ਚਾਰ ਦਿਨਾਂ ਨੂੰ ਆਖੇਗੀ ਨਾ ਵੀ ਸਾਡੇ ਨਾਲ ਵੀ ਸਾਡਾ ਹੱਕ ਬਣਦਾ ਜਾਂ ਐਂ ਬਣਦਾ, ਸਾਡੇ ਨਾਲ ਕਰਾ ਕੇ ਜਾ, ਉਹ ਝਾਕ ਨਾ ਕਰੀ। ਜੇ ਤੂੰ ਮੇਰੇ ਨਾਲ ਘਰੇ ਆਈ ਨਾ ਕੁੱਤੇ ਖਾਣੀ ਕਰਦੀ ਐ।
ਲੈ ਭੈਣੇ, ਹੁਣ ਉਹਦਾ ਹਿੱਸਾ ਤਾਂ ਹੱਕ ਬਣਦਾ ਕਰਾਵੇਂਗੀ।
ਤੇ ਹੁਣ ਤਾਂ ਭੈਣੇ ਮੇਰੇ ਨਾਲ ਦੋ ਮੇਰੇ ਨਾਲ ਦੋ ਓੜੇ ਹੈਗੇ, ਮੇਰਾ ਉਹ ਕਰਾਦਰ ਅਗਲੇ ਤਾਂ ਕਰਦੇ ਐ, ਤੂੰ ਨਹੀਂ ਜਾਣਦੀ।
ਲੈ ਲੈ ਜਾਣਦੀ ਕਿਉਂ ਨਹੀਂ ਮੈਂ? ਹੁਣ ਦੱਸ ਤੈਨੂੰ ਵੀ ਚਾਹ ਕਰਕੇ ਲਿਆ ਤੀ, ਹੋਰ ਮੈਂ ਦੱਸ ਤੈਨੂੰ ਕੀ ਦੇਵਾਂ? ਪਹਿਲਾਂ ਫੋਨ ਕਰਦੀ, ਮੈਂ ਬਿਸਕੁਟ ਮੰਗਾ ਲਾਂਦੀ।
ਪਹਿਲਾਂ ਬ- ਬਿਸਕੁਟ ਮੰਗਾਉਂਦੀ, ਪਹਿਲਾਂ ਦੇਖ ਕੇ ਸਾਨੂੰ ਵੁੜ ਵੁੜ ਕਰਨ ਲੱਗ ਗਈ ਤੂੰ।
ਤੂੰ ਤਾਂ ਉਹਦੀ ਮੱਥੇ ਵੱਟ ਪਾ ਲਿਆ।
ਨਹੀਂ ਨਹੀਂ ਭੈਣੇ, ਮੈਨੂੰ ਤਾਂ ਤੂੰ ਹੀ ਉਹ ਕਰਦੀ ਆ, ਪਹਿਲੇ ਦਿਨੋਂ ਹੀ ਮਾੜਾ ਸਮਝਦੀ ਆ।
ਹਾਂ, ਸੌ ਕੁਛ ਮੇਰੇ ਦੋਤੇ ਨੂੰ ਬੋਲੀ ਵੀ ਇਹਨੂੰ ਕਿਉਂ ਚੱਕ ਲਈ, ਕਿਉਂ ਚੱਕ ਲਈ। ਤੈਨੂੰ ਪਤਾ ਭੈਣੇ, ਮਸਾਂ ਲਿਆਇਆ ਸੀ ਤਾਂ।
ਨਹੀਂ ਭੈਣੇ, ਆਇਆ ਸੀ ਵੀ ਦੋ ਤਾਂ ਚਾਰ ਦਿਨ ਉੱਥੇ, ਚਾਰ ਦਿਨ ਆਇਆ ਸੀਗਾ ਨਾਨਕੀ, ਉੱਥੇ ਖੇਡ ਲੈਂਦਾ ਤੇਰੇ ਪੋਤੇ ਪੋਤੀਆਂ ਨਾਲ।
ਉੱਥੇ ਉੱਥੇ ਹੁਣ ਫਿਰ ਨਾਨੀ ਤੋਂ ਬਿਨਾਂ ਇਹ ਕਿਹਦੇ ਕੋਲੇ ਰਹੇ? ਨਾਨੀ ਦੇ ਨਾਲ ਹੀ ਆਉਣਾ ਸੀਗਾ।
ਆਹੋ, ਤੈਨੂੰ ਤਾਂ ਆਪਣੀ ਤੇਰੀਆਂ ਨੂੰਹਾਂ ਸਿਆਣ ਦੀਆਂ। ਚੱਲ ਕੋਈ ਨੀ, ਮੈਂ ਮੈਂ ਕੰਮ ਹੋਰ ਕੰਮ ਵੀ ਕਰਨੇ ਨੇਗੇ, ਤੇ ਚੱਲ ਤੂੰ ਚਾਹ ਪੀ ਕੇ ਜੇ ਉੱਧਰ ਜਾਣਾ ਹੋਇਆ ਤਾਂ ਚੱਲ ਮੈਂ ਤੈਨੂੰ ਛੱਡ ਆਉਂਗੀ।
ਸਿਆਣ ਦੀਆਂ ਕਿਉਂ ਨਹੀਂ, ਇਹਨੂੰ ਪਤਾ ਹੀ ਆ ਮੁੰਡੇ ਨੂੰ ਵੀ ਮੈਨੂੰ। ਨਾ ਨਾ, ਅਸੀਂ ਆਪੇ ਵਗ ਜਾਂਗੇ ਛੱਡਣ ਨੂੰ, ਅਸੀਂ ਕੀ ਘਰ ਨਹੀਂ ਜਾਣਦੇ।
ਚੱਲ ਕੋਈ ਨੀ, ਵਗ ਜੀ ਫਿਰ।
ਹਾਂ, ਅਸੀਂ ਤਾਂ।